ਇੱਥੇ ਆਉਂਦੇ ਹੋ, ਲੋਕਾਂ ਨੂੰ ਮਿਲਦੇ ਹੋ, ਕਿਸ ਤਰੀਕੇ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ ਤੁਹਾਨੂੰ ਲੋਕਾਂ ਵੱਲੋਂ ਦੱਸੀ ਜਾ ਰਹੀ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਪਿੰਡਾਂ ਵਾਲੇ ਲੋਕ ਤਾਂ ਜਿਹੜੇ ਆਉਂਦੇ ਆ, ਪੰਚ ਸਰਪੰਚ ਆਉਂਦੇ ਆ, ਉਹ ਤਾਂ ਆਪਣੇ ਵਿਕਾਸ ਕੰਮ ਲੈ ਕੇ ਆਉਂਦੇ ਆ ਜ਼ਿਆਦਾਤਰ, ਕਿ ਸਾਡੇ ਨਲੀ ਗਲੀ ਬਣਾ ਲਓ, ਕੋਈ ਸ਼ਮਸ਼ਾਨ ਘਾਟ ਦਾ ਆਉਂਦਾ, ਕੋਈ ਕਿਸੇ ਦਾ, ਕੋਈ ਕਿ ਸਾਡੇ ਲੋਕਾਂ ਦੇ ਗਰੀਬਾਂ ਦੇ ਵਿਆਹ ਕਰਨ ਵਾਲਾ ਕੋਈ ਜਗ੍ਹਾ ਨਹੀਂ ਹੈ। ਇਸ ਤਰ੍ਹਾਂ ਦੀਆਂ ਪਿੰਡਾਂ ਦੀਆਂ ਤਾਂ ਇਹ ਹੁੰਦੀਆਂ, ਸ਼ਹਿਰਾਂ ਦੀਆਂ ਵੀ ਵਾਰਡ ਦੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ। ਬਹੁਤ ਸਾਰੇ ਲੋਕਾਂ ਦੀਆਂ ਪਰਸਨਲ ਨੇ, ਕੁਝ ਬਦਲੀਆਂ ਵਾਲੇ ਆਉਂਦੇ ਆ, ਕੁਝ ਪਰਸਨਲ ਕੰਮ ਹੁੰਦੇ ਆ, ਸਾਡੇ ਪੁਲਿਸ ਨਾਲ ਕੰਮ ਆ, ਫਲਾਣਾ ਵਾ। ਅਤੇ ਅਸੀਂ ਤਾਂ ਇਲੈਕਟਡ ਲੋਕ ਹਾਂ ਅਤੇ ਜਿਹੜੇ ਵੀ ਬੰਦੇ ਦੀ ਮਦਦ ਹੋ ਸਕਦੀ ਆ, ਫਿਰ ਉਹਦੀ ਮਦਦ ਕਰਨ ਦੀ ਮੈਂ ਕੋਸ਼ਿਸ਼ ਕਰਦਾ। ਅੱਜ ਵੀ ਉਹੀ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਲੋਕਾਂ ਦੀ ਮਦਦ ਹੋ ਸਕੇ ਉਹ ਕੋਸ਼ਿਸ਼ ਕੀਤੀ।
ਇਹਨਾਂ ਦੇ ਥਰੂ ਹੀ ਤੁਹਾਨੂੰ ਜੋ ਹੈ ਇੱਕ ਪਤਾ ਲੱਗਦਾ ਹੈ ਕਿ ਤੁਹਾਡੇ ਏਰੀਆ ਦੀ ਕੰਡੀਸ਼ਨ ਕਿਆ ਹੈ ਔਰ ਤੁਸੀਂ ਪਾਰਲੀਮੈਂਟ ਵਿੱਚ ਉਹਨਾਂ ਮੁੱਦਿਆਂ ਨੂੰ ਚੁੱਕਦੇ ਹੋ। ਹੁਣ ਵੀ ਤੁਸੀਂ ਲਾਸਟ ਸੈਸ਼ਨ ਦੇ ਵਿੱਚ ਵੀ ਕਈ ਮੁੱਦੇ ਪਾਰਲੀਮੈਂਟ ਤਾਂ ਹੁਣ ਤੁਹਾਡੇ ਕੋਲ ਕਿਆ ਚੁੱਕਣ ਵਾਸਤੇ ਹੈ?
ਨਹੀਂ, ਦੇਖੋ।
ਤੁਹਾਡੇ ਏਰੀਏ ਕਿਆ ਘਾਟ ਲੱਗ ਰਹੀ ਹੈ ਤੁਹਾਨੂੰ ਜਿਹੜਾ
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਜਿਹੜੀ ਜਿਵੇਂ ਦੇਖੋ ਮਕਾਨਾਂ ਵਾਲੇ ਲੋਕ ਆਉਂਦੇ ਹੈਗੇ ਆ, ਕਈ ਲੋਕ ਆਏ ਕਿ ਸਾਨੂੰ ਕੱਚੇ ਮਕਾਨਾਂ ਦਾ ਪੈਸਾ ਕੁਛ ਨੂੰ ਮਿਲ ਗਿਆ, ਕੁਛ ਦੀ ਕਿਸ਼ਤ ਨਹੀਂ ਮਿਲੀ, ਕੁਛ ਨਵੇਂ ਲੈਣਾ ਚਾਹੁੰਦੇ ਆ। ਇਹ ਇੱਕ ਹਮੇਸ਼ਾ ਮੁੱਦਾ ਰਹਿੰਦਾ, ਕਿਉਂਕਿ ਗਰੀਬਾਂ ਦਾ ਮਕਾਨਾਂ ਦਾ ਮੁੱਦਾ ਰਹਿੰਦਾ। ਦੂਸਰਾ ਜਿਹੜਾ ਨਰੇਗਾ ਜਿਹੜੀ ਸਕੀਮ ਹੈ, ਮਨਰੇਗਾ ਜਿਹੜੀ ਸਕੀਮ ਆ, ਉਹਦੀ ਜਿਹੜੀ ਮਟੀਰੀਅਲ ਦੀ ਪੇਮੈਂਟ ਆ, ਕਿ ਜਿਹੜਾ ਜਿਹੜਾ ਸਮਾਨ ਲੱਗਦਾ, ਉਹਦੀ ਪੇਮੈਂਟ ਦੀਆਂ ਹਮੇਸ਼ਾ ਕੋਈ ਨਾ ਕੋਈ ਗੱਲ ਆਉਂਦੀ ਆ। ਅੱਜ ਵੀ ਕੁਝ ਗੱਲਾਂ ਆਈਆਂ, ਅਸੀਂ DDPS ਸਾਹਿਬ ਨੂੰ, BDO ਸਾਹਿਬ, ਸਭ ਲੋਕ ਉਹ ਆਏ ਹੋਏ ਆ, ਉਹਨਾਂ ਨੂੰ ਇਹ ਦੱਸੀਆਂ ਨੇ। ਕੁਛ ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਕਿ ਜੀ ਉਹ ਫਲਾਣੇ ਅਫਸਰ ਦੇ ਪੈਂਡਿੰਗ ਆ, ਤੇ ਮੈਂ ਉਸ ਬੰਦੇ ਨਾਲ ਵੀ ਗੱਲ ਕਰਦਾ ਹੈਗਾ। ਤੇ ਇਸ ਤਰ੍ਹਾਂ ਜ਼ਿਆਦਾਤਰ ਇਸੇ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ।
ਜਿਸ ਤਰ੍ਹਾਂ ਮੇਰੀ ਟੈਲੀਫੋਨਿਕ ਗੱਲ ਵੀ ਤੁਹਾਡੇ ਨਾਲ ਹੋਈ ਸੀ ਮਨਰੇਗਾ ਨੂੰ ਲੈ ਕੇ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਲਾਸਟ ਕੁਝ ਸਾਲਾਂ ਦੇ ਵਿੱਚ ਲਗਾਤਾਰ ਡਾਊਨਫਾਲ ਆਇਆ ਮਨਰੇਗਾ ਦੇ ਤਹਿਤ।
ਉਹ ਮੈਂ ਦਿਸ਼ਾ ਮੀਟਿੰਗ 'ਚ DC ਸਾਹਿਬ ਨੂੰ, ADC ਸਾਹਿਬ ਨੂੰ, ਸਭ ਨੂੰ ਕਿਹਾ ਹੈਗਾ, ਬਲਕਿ ਆ ਮੀਟਿੰਗ ਇਸ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਹੀ ਇੱਕ ਮੀਟਿੰਗ ਕਰ ਰਿਹਾ। ਮੈਂ ਉਹ ਜਾਣਕਾਰੀ ਮੰਗੀ ਆ ਕਿ ਬਈ ਮੈਨੂੰ ਉਹ ਸਾਰਾ ਕੁਝ ਕੱਢ ਕੇ ਦਿਓ। ਉਹ ਮੈਨੂੰ ਕੱਢ ਕੇ ਦੇ ਰਹੇ ਆ। ਕੱਢ ਕੇ ਦੇਖ ਕੇ ਫਿਰ ਹੀ ਕੋਈ ਮੈਂ ਉਹਦਾ ਜਵਾਬ ਦੇ ਸਕਦਾ।
ਡਾਕਟਰ ਸਾਹਿਬ, ਜਿਹੜੀ ਮਨਰੇਗਾ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਕਟੌਤੀ ਕੀਤੀ ਗਈ ਹੈ, ਉਹ ਕਿਵੇਂ ਦੇ ਫੰਡਾਂ ਦੇ ਵਿੱਚ?
ਉਹ ਤੇ ਅਸੀਂ ਉਹਨਾਂ ਦੀ ਫਿਰ ਉੱਥੇ ਭੰਡੀ ਕਰਦੇ ਆ, ਕਿਉਂਕਿ ਜਿਹੜੀ ਮੋਦੀ ਸਰਕਾਰ ਹੈ, ਦੇਖੋ ਇਹ ਤਾਂ ਗੱਲਾਂ ਮਾਰਨ ਵਾਲੇ ਨੇ, ਇਹ ਕੰਮ ਕਰਨ ਵਾਲੇ ਨਹੀਂ ਹੈਗੇ। ਇਹ ਬਹੁਤ ਦੁਰਭਾਗ ਹੈ ਇਸ ਮੁਲਕ ਦਾ ਕਿ ਇਹੋ ਜਿਹੇ ਲੋਕ ਜਿਨ੍ਹਾਂ ਦਾ ਗਰੀਬਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਵੱਡੇ ਲੋਕਾਂ ਨਾਲ ਦੋਸਤੀ ਮਿੱਤਰਤਾ, ਉਹਨਾਂ ਦਾ ਕੰਮ ਕਰਦੇ, ਉਹ ਲੋਕ ਪਾਵਰ 'ਚ ਆ ਗਏ, ਲੋਕ ਉਹਨਾਂ ਦੀਆਂ ਗੱਲਾਂ ਸਮਝ ਨਹੀਂ ਸਕੇ।
ਇੱਥੇ ਪੰਜਾਬ 'ਚ ਲੋਕਾਂ ਨੂੰ ਝਾਂਸੇ 'ਚ ਰੱਖ ਕੇ ਕਿ ਬੀਬੀਆਂ ਨੂੰ 1000 ਰੁਪਈਆ ਦੇਵਾਂਗੇ ਔਰ ਆਹ ਕਰਾਂਗੇ, ਉਹ ਕਰਾਂਗੇ, ਲੋਕ ਝਾਂਸੇ 'ਚ ਆ ਗਏ। ਇੱਥੇ ਇਹਨਾਂ ਨੇ ਕੀ ਦੇ ਦਿੱਤਾ? ਲਾਅ ਐਂਡ ਆਰਡਰ ਦੀ ਇੱਥੇ ਹਾਲਤ ਖਰਾਬ ਆ, ਨਸ਼ਿਆਂ ਦੀ ਹਾਲਤ ਇੱਥੇ ਖਰਾਬ ਆ, ਭੈਣਾਂ ਬੀਬੀਆਂ ਨੂੰ ਕੁਝ ਦਿੱਤਾ ਨਹੀਂ। ਇਹ ਲੋਕ ਕਈ ਵਾਰੀ ਝਾਂਸੇ 'ਚ ਆ ਜਾਂਦੇ ਹੈਗੇ ਆ। ਅਸੀਂ ਕਾਂਗਰਸ ਪਾਰਟੀ ਵਾਲੇ ਝੂਠ ਨਹੀਂ ਬੋਲਦੇ। ਅਸੀਂ ਕਹਿੰਦੇ ਹਾਂ ਕਿ ਨਹੀਂ, ਜਿਹੜਾ ਮੁੱਦਾ ਹੱਲ ਹੋ ਸਕਦਾ ਉਹਦਾ ਹੀ ਵਾਅਦਾ ਕਰਦੇ ਆ।
ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਤੇ ਆਉਣ ਵਾਲੇ ਸਮੇਂ 111 ਹੋਰ ਵੀ ਬੈਠ ਗਏ, ਉਹਨਾਂ ਵਾਸਤੇ ਕੋਈ ਮੁੱਦਾ ਉਠਾਓਗੇ ਤੁਸੀਂ?
ਮੈਂ ਤਾਂ ਪਾਰਲੀਮੈਂਟ 'ਚ ਚੁੱਕ ਕੇ ਆਇਆ, ਦੋ ਤਿੰਨ ਵਾਰੀ ਪਾਰਲੀਮੈਂਟ 'ਚ ਬੋਲਿਆ ਪਿਛਲੇ ਸੈਸ਼ਨ 'ਚ, ਫੇਰ ਅਗਲਾ ਸੈਸ਼ਨ ਆ ਰਿਹਾ, ਉਹਦੇ 'ਚ ਫੇਰ ਬੋਲਾਂਗੇ। ਅਸੀਂ ਤਾਂ ਬਾਰ-ਬਾਰ ਇੱਕ ਗੱਲ ਕਹਿੰਦੇ ਹਾਂ ਕਿ ਭਾਈ ਜਿਹੜੀ ਕਿਸਾਨਾਂ ਦੇ ਸਮੱਸਿਆ ਹੈਗੀ ਆ, ਔਰ ਪ੍ਰਧਾਨ ਮੰਤਰੀ ਜੀ ਦਾ ਆਪਣਾ ਵਾਅਦਾ ਹੈਗਾ ਕਿ ਮੈਂ ਉਹਨਾਂ ਨੂੰ MSP ਦਾ ਕਾਨੂੰਨ ਬਣਾ ਕੇ ਦਊਂਗਾ, ਤੁਸੀਂ ਉੱਠ ਜਾਓ। ਮੈਂ ਬਾਰ-ਬਾਰ ਯਾਦ ਦਵਾਉਣਾ ਪ੍ਰਧਾਨ ਮੰਤਰੀ ਨੂੰ ਕਿ ਜੀ ਤੁਸੀਂ ਆਪ ਵਾਅਦਾ ਕੀਤਾ ਸੀ ਨਵੰਬਰ 2021 'ਚ, ਉਹ ਹੁਣ ਵਾਅਦਾ ਪੂਰਾ ਕਰੋ। ਉਹ ਤੁਹਾਡੇ ਤੋਂ ਮੰਗ ਰਹੇ ਨੇ ਔਰ ਤੁਸੀਂ ਹੁਣ ਉਹਨਾਂ ਨਾਲ ਗੱਲ ਨਹੀਂ ਕਰਦੇ।
ਠੀਕ। ਇੱਕ ਸਰ, ਤੁਸੀਂ ਜੇ ਵਾਅਦੇ ਦੀ ਗੱਲ ਕਰੀ ਤਾਂ ਵਾਅਦਾ ਜਿਹੜਾ ਇੱਕ ਰਿਹਾ ਹੈ ਫਤਿਹਗੜ੍ਹ ਸਾਹਿਬ ਨੂੰ ਧਾਰਮਿਕ ਸ਼ਹਿਰ ਦਾ ਦਰਜਾ ਦਵਾਉਣ ਦਾ, ਇਹ ਤੁਹਾਡਾ ਵਾਅਦਾ ਵੀ ਰਿਹਾ, ਪਹਿਲਾਂ ਵੀ ਸੀਗਾ। ਇਹ ਕਿੱਥੋਂ ਤੱਕ ਹੁਣ ਸ਼ੁਰੂਆਤ ਇਹਦੀ ਹੋਈ?
ਦੇਖੋ, ਇਸ ਤਰ੍ਹਾਂ ਹੈਗਾ, ਇਹ ਮੈਂ ਪਹਿਲੇ ਦਿਨ ਤੋਂ, ਜਦੋਂ ਮੈਂ 2019 ਚ ਬਣ ਕੇ ਗਿਆ ਸੀ, ਪਹਿਲੇ ਦਿਨ ਤੋਂ ਇਹ ਮੇਰੀ ਮੰਗ ਆ। ਮੇਰੀ ਮੰਗ ਇਹ ਸੀ ਕਿ ਸਾਹਿਬ ਇੱਥੇ ਜਦੋਂ ਸ਼ਹੀਦੀ ਪੰਦਰਵਾੜਾ ਹੁੰਦਾ, ਉਦੋਂ 50 ਲੱਖ ਤੋਂ 1 ਕਰੋੜ ਸ਼ਰਧਾਲੂ 300, 325 ਸਾਲ ਬਾਅਦ ਵੀ ਅੱਜ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਲਈ ਮਾਤਾ ਗੁਜਰ ਕੌਰ ਨੂੰ ਆਉਂਦੇ ਆ। ਆਉਂਦੇ ਕਿ ਨਹੀਂ ਆਉਂਦੇ? ਮੈਂ ਉਹ ਬਾਰ-ਬਾਰ ਕਹਿੰਦਾ ਕਿ ਸਾਹਿਬ ਇਹ ਦੁਨੀਆ ਦੀ ਸਭ ਤੋਂ ਵੱਡੀ ਕੁਰਬਾਨੀ ਹੋਈ ਆ ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਵਿੱਚ। ਇਸ ਕਰਕੇ ਇਸ ਸ਼ਹਿਰ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਾਓ ਵੀ ਸਾਰੀ ਦੁਨੀਆ ਦਾ ਬੰਦਾ, ਸਿੱਖ ਸੰਗਤ ਜਾਂ ਦੂਸਰੇ ਆਉਣਾ ਚਾਹੁੰਦੇ ਆ ਤੇ ਉਹ ਉਹਦੇ 'ਚ ਲਾਓ। ਔਰ ਇੱਥੇ ਜਿਹੜੀਆਂ ਆਪਾਂ ਸੁਵਿਧਾਵਾਂ ਦੇਣੀਆਂ, ਇਨਫਰਾਸਟ੍ਰਕਚਰ ਦੇਣਾ, ਜਿਹੜਾ ਮੂਲ ਜਿਹਨੂੰ ਢਾਂਚਾ ਕਹੀਦਾ, ਉਹ ਵੀ ਇੰਟਰਨੈਸ਼ਨਲ ਲੈਵਲ ਦਾ, ਅੰਤਰਰਾਸ਼ਟਰੀ ਲੈਵਲ ਦਾ ਮੈਂ ਕਰੋ। ਉਹਦੇ 'ਚ ਕੁਛ ਪਿਛਲੇ ਮੇਰੇ ਟੈਨਿਓਰ ਜਦੋਂ 2019 ਤੋਂ 24 ਦਾ ਸੀ, ਉਹ 40-50 ਕਰੋੜ ਕੇਂਦਰ ਸਰਕਾਰ ਨੇ ਦਿੱਤਾ ਸੀਗਾ। ਜਿੰਨਾ ਇੱਥੇ ਕੰਮ ਹੋਇਆ ਉਹ ਉਸੇ ਪੈਸੇ ਨਾਲ ਹੀ ਹੋਇਆ। ਉਹ ਮੈਂ ਹੀ ਪੈਸੇ ਲੈ ਕੇ ਆਇਆ ਸੀ। ਇਸ ਵਾਰ ਹੁਣ ਮੈਂ ਕੇਂਦਰੀ ਮੰਤਰੀ ਨਾਲ ਸਾਰੀ ਬੈਠ ਕੇ ਗੱਲ ਕੀਤੀ ਆ। ਮੈਂ ਕਿਹਾ ਭਾਈ ਇਹਨੂੰ ਕਰੋ, ਉਹ ਅਸੀਂ ਲੱਗੇ ਹੋਏ ਆ ਉਹਦੇ ਪਿੱਛੇ। ਔਰ ਇਸ ਸਾਲ ਮੈਨੂੰ ਯਕੀਨ ਹੈ ਕਿ ਕੋਈ ਨਾ ਕੋਈ ਵੱਡੀ ਚੀਜ਼ ਆਉਣੀ ਚਾਹੀਦੀ ਆ।
ਤੁਸੀਂ ਆਪਣੇ ਵੱਲੋਂ ਵੀ ਤਾਂ ਬਿੱਲ ਲੈ ਕੇ ਆ ਸਕਦੇ ਹੋ ਜਾਂ ਆਪਣਾ ਪ੍ਰਸਤਾਵ ਰੱਖ ਸਕਦੇ ਹੋ ਇਸ ਦਾ।
ਪ੍ਰਸਤਾਵ ਤਾਂ ਰੱਖਿਆ ਹੀ ਆ, ਲਿਖਤੀ 'ਚ ਵੀ ਆ, ਮੂੰਹ ਜ਼ਬਾਨੀ ਵੀ ਆ, ਸਾਰਾ ਕੁਝ ਹੈਗਾ। ਉਹ ਤਾਂ ਰੱਖੀਦਾ ਹੀ ਆ ਉੱਥੇ, ਉਦੋਂ ਬਗੈਰ ਥੋੜ੍ਹੀ ਹੁੰਦਾ। ਜੇ ਮੈਂ ਲਿਖਤੀ 'ਚ ਨਹੀਂ ਦਊਂਗਾ ਫਿਰ ਨਹੀਂ ਕੁਝ ਹੁੰਦਾ। ਉਹ ਸਾਰਾ ਕੁਝ ਮੈਂ ਦਿੱਤਾ ਹੋਇਆ ਔਰ ਮੈਨੂੰ ਯਕੀਨ ਹੈ ਕਿ ਆਹ 5 ਸਾਲਾਂ 'ਚ ਕੋਈ ਨਾ ਕੋਈ ਚੀਜ਼ ਇੱਥੇ ਵੱਡੀ ਆਉਣੀ ਚਾਹੀਦੀ ਆ। ਇਹ ਮੈਨੂੰ ਪੂਰਾ ਵਿਸ਼ਵਾਸ ਹੈ।
ਠੀਕ ਹੈ, thank you.